ਲਾਲਪੁਰ ਪਜੌੜਾ। ਆ ਜਾ ਆ ਕੇ ਹਾਲ ਦੇਖ ਲਾ ਦੇ ਤਹਿਤ ਤੁਸੀਂ ਵੀਡੀਓ ਦੇਖ ਲਓ ਜੀ ਕਿ ਲਾਲਪੁਰ ਭਾਣਾ ਹਾਲੋਂ ਬੇਹਾਲ ਹੋ ਗਿਆ। ਜਿੱਧਰ ਵੀ ਦੇਖੋ ਪਾਣੀ ਓ ਪਾਣੀ ਆ। ਲਾਲਪੁਰ ਦੇ ਆਲੇ ਦੁਆਲੇ ਪਾਣੀ ਓ ਪਾਣੀ ਹੋ ਗਿਆ। ਲਾਲਪੁਰ ਨੂੰ ਕਿਸੇ ਪਾਸੇ ਨਿਕਲਣ ਨੂੰ ਥਾਂ ਨਹੀਂ। ਇੱਥੇ ਸੜਕ ਦੇ ਉੱਤੇ ਜੇ ਬਾਹਲਾ ਨਹੀਂ ਤੇ 4 ਤੋਂ 5 ਫੁੱਟ ਪਾਣੀ ਚੱਲ ਰਿਹਾ, ਜਿਹੜਾ ਗੁਰਦੁਆਰਾ ਨੈਕੀਆਣੇ ਸਾਹਿਬ ਤੋਂ ਜਾਂਦਾ ਲਾਲਪੁਰ ਭਾਣੇ ਨੂੰ ਰੋਡ। ਆਹ ਕਮਰਾ ਤਕਰੀਬਨ ਸੜਕ ਤੋਂ 5-6 ਫੁੱਟ ਉੱਚਾ ਵਾ, ਇਹ ਪਾਣੀ ਉਹਦੇ ਬਰਾਬਰ ਆ ਗਿਆ। ਆਹ ਤੁਸੀਂ ਦੇਖ ਸਕਦੇ ਆ, ਇਹ ਬਾਈ ਰੋਡ ਤੇ ਖੜ੍ਹੇ ਆ ਤੇ ਆਹ ਮੈਂ ਪਾਣੀ ਦੇ ਵਿੱਚ ਖੜ੍ਹ ਕੇ ਆ ਕੇ ਆ। ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਵੀ ਸਾਡੇ ਫੌਜੀ ਬਾਈ ਵੀਡੀਓ ਬਣਾਉਂਦੇ ਆ। ਈਸ਼ਵਰ ਜਗਤਾਰ ਸਿੰਘ ਹੈ ਜੀ।
ਹਾਂਜੀ, ਹਾਂਜੀ, ਜਗਤਾਰ।
ਹਾਂਜੀ। ਤਾਂ ਆਹ ਦੇਖ ਲਓ ਕਿ ਹਾਲੋਂ ਬੇਹਾਲ ਹੋ ਗਿਆ ਜੀ। ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚਾ ਪਾਤਸ਼ਾਹ ਸੰਗਤਾਂ ਤੇ ਮਿਹਰ ਕਰ, ਜੀਆ ਜੰਤ ਤੇ ਮਿਹਰ ਕਰ। ਪਸ਼ੂ ਪੰਛੀ ਬਹੁਤ ਤੰਗ ਹੋ ਗਏ ਆ ਕਿ ਤੇਰੀ ਚਰਨ ਛੋਹ ਪ੍ਰਾਪਤ ਸੁਲਤਾਨਪੁਰ ਲੋਹੀਆਂ, ਜਿੱਥੇ ਆਮ ਜਨਤਾ ਕੋਈ ਟਿੱਬਿਆਂ ਤੇ ਬੈਠੀ ਹੈ, ਕੋਈ ਕਿਤੇ ਤੇ ਬੈਠੀ ਹੈ, ਘਰ-ਬਾਰ ਕਿਤੇ ਜਾਣ ਨੂੰ ਥਾਂ ਨਹੀਂ ਰਿਹਾ, 5 ਤੋਂ 7 ਫੁੱਟ ਪਾਣੀ ਚੜ੍ਹ ਗਿਆ। ਮਿਹਰ ਕਰ, ਮਿਹਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।